ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਅੱਜ ਆਪਾਂ ਜੋ ਗੱਲਬਾਤ ਕਰਨੀ ਹੈ ਉਹਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝ ਪਾਉਣੀ ਹੈ ਸੰਤ ਬਾਬਾ ਨੰਦ ਸਿੰਘ ਜੀ ਦੁਆਰਾ ਦੱਸੀ ਗਈ ਇੱਕ ਗੱਲਬਾਤ, ਜਿਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਕਿਸ ਤਰੀਕੇ ਨਾਲ ਇੱਕ ਇਨਸਾਨ ਨੇ ਆਪਣਾ ਲੋਕ ਪਰਲੋਕ ਸਵਾਰ ਲਿਆ ਸੀ ਸੰਤਾਂ ਫਕੀਰਾਂ ਦੀ, ਗੁਰੂਆਂ ਪੀਰਾਂ ਦੀ ਇੱਕ ਗੱਲ ਮੰਨ ਕੇ। ਸੰਤ ਬਾਬਾ ਨੰਦ ਸਿੰਘ ਜੀ ਨੇ ਕਿਹੜੀਆਂ ਉਹ ਤਿੰਨ ਗੱਲਾਂ ਦੱਸੀਆਂ ਸੀ, ਜੇਕਰ ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰ ਲਈਏ ਤਾਂ ਆਪਾਂ ਵੀ ਆਪਣਾ ਲੋਕ ਪਰਲੋਕ ਸਵਾਰ ਸਕਦੇ ਹਾਂ। ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਚੱਲਣ ਵਾਲੀਆਂ ਦੁੱਖ, ਮੁਸੀਬਤਾਂ, ਚਿੰਤਾਵਾਂ ਤੋਂ ਮੁਕਤ ਹੋ ਸਕਦੇ ਹਾਂ। ਆਪਾਂ ਵੀ ਪਰਮਾਤਮਾ ਦੇ ਅੱਗੇ ਇੱਕ ਲੰਬੀ ਸੂਚੀ ਰੱਖੀ ਹੈ ਕਿ ਪਰਮਾਤਮਾ ਆਹ ਦੇ ਦੇ, ਆਹ ਦੇ ਦੇ, ਤੇ ਪਰਮਾਤਮਾ ਖੁਸ਼ੀ-ਖੁਸ਼ੀ ਉਹ ਸਾਡੀ ਸੂਚੀ ਦੇ ਉੱਤੇ ਜੋ ਕੁਝ ਲਿਖਿਆ ਹੈ ਉਹ ਪ੍ਰਵਾਨ ਕਰਨ ਲੱਗ ਪੈਣ। ਸੋ ਕਿਹੜੀਆਂ ਉਹ ਤਿੰਨ ਗੱਲਾਂ ਨੇ ਜਿਹੜੀਆਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਮਲ ਦੇ ਵਿੱਚ ਲੈ ਕੇ ਆਉਣੀਆਂ ਹਨ? ਸੰਤ ਬਾਬਾ ਨੰਦ ਸਿੰਘ ਜੀ ਦੱਸਦੇ ਨੇ ਕਿ ਪੁਰਾਣੇ ਵੇਲੇ ਦੀ ਗੱਲ ਹੈ, ਇੱਕ ਵਾਰ ਇੱਕ ਇਨਸਾਨ ਸੀ। ਉਹ ਇਨਸਾਨ ਐਸਾ ਸੀ ਕਿ ਕਦੀ ਕਿਸੇ ਦੇ ਨਾਲ ਕਿਸੇ ਦੇ ਕੰਮ ਦੇ ਪਿੱਛੇ ਉਹਦੇ ਨਾਲ ਲੱਗ ਤੁਰਦਾ, ਕਦੀ ਜੇ ਆਪਣਾ ਕੰਮ ਹੁੰਦਾ ਤਾਂ ਦੋਵਾਂ ਚਾਰਾਂ ਸੱਜਣਾਂ ਨੂੰ ਆਵਾਜ਼ ਮਾਰ ਲੈਣੀ ਤੇ ਆਪ ਦੋ ਚਾਰ ਲੋਕਾਂ ਤੋਂ ਕੰਮ ਕਰਵਾ ਲਿਆ ਕਰਨਾ। ਕਦੀ ਆਪ ਕਿਸੇ ਨਾਲ ਤੁਰ ਜਾਣਾ, ਕਦੀ ਕਿਸੇ ਨੂੰ ਆਪਣੇ ਨਾਲ ਲੈ ਆਉਣਾ। ਇਸੇ ਤਰੀਕੇ ਨਾਲ ਉਹਦੀ ਜ਼ਿੰਦਗੀ ਦਾ ਗੁਜ਼ਰ ਬਸਰ ਹੁੰਦਾ ਰਿਹਾ। ਉਸਨੇ ਕਦੇ ਵੀ ਆਪਣਾ ਘਰ-ਬਾਰ ਬਣਾਉਣ ਬਾਰੇ ਨਹੀਂ ਸੋਚਿਆ। ਜੋ ਕੁਝ ਵੀ ਸੀ ਇਸੇ ਤਰੀਕੇ ਨਾਲ ਚੱਲਦਾ ਗਿਆ। ਲੋਕਾਂ ਦੀ ਜ਼ਿੰਦਗੀ ਪੜਾਅ ਦਰ ਪੜਾਅ ਅੱਗੇ ਵਧਦੀ ਰਹੀ। ਇੱਕ ਇੱਕ ਸਾਲ ਲੋਕਾਂ ਦੇ ਲਈ ਕੀਮਤੀ ਸੀ, ਪਰ ਇਸ ਲਈ ਕੋਈ ਕੀਮਤ ਨਹੀਂ ਸੀ। ਇਸ ਨੇ ਹੱਸ ਲਿਆ, ਖੇਡ ਲਿਆ, ਐਸ਼ ਪ੍ਰਸਤੀ ਕਰ ਲਈ, ਦੋਸਤਾਂ ਦੇ ਨਾਲ ਚਲਿਆ ਗਿਆ, ਦੋਸਤਾਂ ਨੂੰ ਨਾਲ ਲੈ ਆਇਆ। ਇਸੇ ਤਰੀਕੇ ਨਾਲ ਇਸ ਇਨਸਾਨ ਦੀ ਜ਼ਿੰਦਗੀ ਲੰਘਦੀ ਗਈ। ਇੱਕ ਰਾਤ ਬੜਾ ਤੇਜ਼ ਮੀਂਹ ਆਇਆ। ਹੁਣ ਇਸ ਨੇ ਦੇਖਿਆ ਕਿ ਇੱਕ ਥਾਂ ਇਹਨੂੰ ਸਾਫ਼ ਸੁਥਰੀ ਚਾਹੀਦੀ ਸੀ। ਉਸ ਥਾਂ ਤੇ ਛੱਤ ਤੋਂ ਤੁਪਕਾ ਤੁਪਕਾ ਪਾਣੀ ਟਪਕ ਰਿਹਾ ਸੀ। ਇਹ ਆਪਣੇ ਘਰ ਦੇ ਅੰਦਰ ਵਾਲੇ ਪਾਸੇ ਪਿਆ ਸੀ। ਸੋ ਇਸ ਨੇ ਦੇਖਿਆ ਕਿ ਜੇ ਇਹ ਪਾਣੀ ਤੁਪਕਾ ਤੁਪਕਾ ਕਰਕੇ ਟਪਕਦਾ ਰਿਹਾ, ਛੱਤ ਦੇ ਉੱਤੋਂ ਚੋਂਦਾ ਰਿਹਾ, ਤਾਂ ਘਰ ਦੇ ਅੰਦਰਲੇ ਹਿੱਸੇ ਦੇ ਵਿੱਚ ਵੀ ਚਿੱਕੜ ਹੋ ਜਾਵੇਗਾ। ਹੁਣ ਇਸ ਨੇ ਇੱਕ ਘੜਾ ਉਠਾਇਆ, ਘੜਾ ਉਸ ਥਾਂ ਤੇ ਰੱਖਤਾ ਜਿੱਥੇ ਉਹ ਤੁਮਕਾ ਤੁਮਕਾ ਕਰਕੇ ਪਾਣੀ ਡਿੱਗ ਰਿਹਾ ਸੀ। ਇਹ ਬਿਲਕੁਲ ਖਾਲੀ ਘੜਾ ਸੀ। ਹੁਣ ਇਹ ਚਿੰਤਾ ਮੁਕਤ ਹੋ ਗਿਆ, ਕਿਉਂਕਿ ਚਿੰਤਾ ਤਾਂ ਇਹਨੇ ਜ਼ਿੰਦਗੀ 'ਚ ਕਦੇ ਕਿਸੇ ਚੀਜ਼ ਦੀ ਕੀਤੀ ਹੀ ਨਹੀਂ ਸੀ। ਇਹਨੇ ਘੜਾ ਉੱਥੇ ਰੱਖਿਆ ਤੇ ਆਪ ਸੌਂ ਗਿਆ। ਜਦੋਂ ਦਿਨ ਚੜ੍ਹਿਆ, ਦਿਨ ਚੜ੍ਹਿਆ ਜਦੋਂ ਇਸ ਦੀ ਅੱਖ ਖੁੱਲੀ ਤਾਂ ਦੇਖਦਾ ਹੈ ਕਿ ਉਹ ਘੜਾ ਭਰ ਚੁੱਕਿਆ ਹੈ ਤੇ ਪਾਣੀ ਅਜੇ ਵੀ ਹੌਲੀ-ਹੌਲੀ ਤੁਪਕਾ ਤੁਪਕਾ ਕਰਕੇ ਡਿੱਗ ਰਿਹਾ ਹੈ। ਅਚਾਨਕ ਮਨ ਦੇ ਵਿੱਚ ਇੱਕ ਖਿਆਲ ਆਇਆ ਕਿ ਤੁਪਕਾ ਤੁਪਕਾ ਕਰਕੇ ਵੀ ਘੜੇ ਭਰ ਸਕਦੇ ਹਨ, ਤੇ ਮੈਂ ਤਾਂ ਆਪਣੀ ਜ਼ਿੰਦਗੀ ਦੇ ਪਚਵੰਜਾ ਸੱਠ ਸਾਲ ਅਜਾਈਂ ਗਵਾ ਦਿੱਤੇ ਨੇ। ਜੇ ਮੈਂ ਹਰ ਇੱਕ ਸਾਲ ਦੇ ਵਿੱਚ ਕੁਝ ਨਾ ਕੁਝ ਸਿੱਖਣ ਲੱਗਦਾ ਤਾਂ ਅੱਜ ਤੱਕ ਮੈਂ ਬਹੁਤ ਸਾਰੀਆਂ ਚੀਜ਼ਾਂ ਸਿੱਖ ਲੈਣੀਆਂ ਸੀ, ਬਹੁਤ ਸਾਰੇ ਕੰਮਕਾਰ ਮੈਂ ਸਿੱਖ ਸਕਦਾ ਸੀ ਜੇ ਆਏ ਸਾਲ ਵੀ ਇੱਕ ਨਵਾਂ ਕੰਮ ਸਿੱਖਦਾ।
ਮੈਂ ਬਹੁਤ ਵੱਡੀ ਗਲਤੀ ਕੀਤੀ ਹੈ, ਮੈਨੂੰ ਹੁਣ ਕੋਈ ਰਾਹ ਦਸੀਰਾ ਚਾਹੀਦਾ ਹੈ, ਕੋਈ ਮਾਰਗਦਰਸ਼ਕ ਚਾਹੀਦਾ ਹੈ। ਬਾਬਾ ਜੀ ਦੱਸਦੇ ਨੇ ਕਿ ਜਦੋਂ ਉਸ ਨੂੰ ਇਸ ਚੀਜ਼ ਦਾ ਅਹਿਸਾਸ ਹੋਇਆ ਕਿ ਤੁਮਕੇ ਤੁਮਕੇ ਕਰਕੇ ਵੀ ਘੜੇ ਭਰ ਜਾਂਦੇ ਨੇ, ਤਾਂ ਉਸਨੇ ਇੱਕ ਸੱਜਣ ਪੁਰਸ਼, ਕੋਈ ਉਸ ਨੂੰ ਸਮਝਾਉਣ ਵਾਲਾ, ਉਸ ਦੀ ਤਲਾਸ਼ ਕਰਨੀ ਸ਼ੁਰੂ ਕੀਤੀ। ਇਸੇ ਤਲਾਸ਼ ਦੇ ਵਿੱਚ ਉਹ ਨਾਲ ਦੇ ਨਗਰ ਇੱਕ ਜ਼ਹੀਨ ਬਾਬਾ ਜੀ ਕੋਲੇ ਪਹੁੰਚਿਆ, ਜੋ ਬਹੁਤ ਪਹੁੰਚੇ ਹੋਏ ਸੰਤ ਫਕੀਰ ਸਨ, ਲੋਕਾਂ ਨੂੰ ਚੰਗੇ ਰਾਹ ਤੇ ਪਾਉਂਦੇ ਸਨ, ਸਿੱਧੇ ਮਾਰਗ ਤੇ ਪਾਉਂਦੇ ਸਨ। ਉਹਨਾਂ ਦੇ ਕੋਲ ਜਾ ਕੇ ਉਸਨੇ ਸਾਰੀ ਆਪਣੀ ਜਿਹੜੀ ਵਿਅਥਾ ਸੀ ਉਹ ਬਿਆਨ ਕੀਤੀ ਕਿ ਮੈਂ ਸਾਰੀ ਜ਼ਿੰਦਗੀ ਆਪਣੀ ਅਜਾਈਂ ਗਵਾਈ ਹੈ। ਹੁਣ ਨਹੀਂ ਮੈਨੂੰ ਪਤਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਅੱਗੇ ਸਾਲ ਕਿੰਨੇ ਹਨ। ਮੇਰੀ ਉਮਰ ਪਚਵੰਜਾ ਸੱਠ ਸਾਲ ਹੋ ਗਈ ਹੈ, ਪਰ ਮੈਂ ਚਾਹੁੰਦਾ ਕਿ ਜੋ ਵੀ ਸਮਾਂ ਮੇਰਾ ਬਚਿਆ ਹੈ ਉਹਦੇ ਵਿੱਚ ਮੈਂ ਆਪਣਾ ਲੋਕ ਪਰਲੋਕ ਸਵਾਰ ਲਵਾਂ, ਉਹਦੇ ਵਿੱਚ ਮੈਂ ਕੁਝ ਨਾ ਕੁਝ ਐਸੀ ਧਨ ਇਕੱਠਾ ਕਰ ਲਵਾਂ ਕਿ ਜਦੋਂ ਮੈਂ ਦੂਜੇ ਲੋਕ ਜਾਣਾ ਹੈ ਤਾਂ ਉਹ ਧਨ ਮੇਰੇ ਨਾਲ ਜਾਵੇ। ਮੈਂ ਐਸਾ ਕੀ ਕਰਾਂ? ਪਰ ਇੱਕ ਚੀਜ਼ ਉਹਨੇ ਹੋਰ ਦੱਸ ਦਿੱਤੀ। ਉਹ ਸੰਤ ਫਕੀਰ ਨੂੰ ਕਹਿਣ ਲੱਗਿਆ ਕਿ ਮੈਨੂੰ ਜੋ ਵੀ ਤੁਸੀਂ ਢੰਗ ਤਰੀਕਾ ਦੱਸਣਾ ਹੈ, ਇੱਕ ਗੱਲ ਦਾ ਖਿਆਲ ਰੱਖਿਓ ਕਿ ਮੇਰੇ ਪੱਲੇ ਕੁਛ ਨਹੀਂ, ਮੇਰੇ ਕੋਲੇ ਕੋਈ ਧਨ ਦੌਲਤ ਨਹੀਂ। ਕਿਤੇ ਇਹ ਨਾ ਹੋਵੇ ਕਿਤੇ ਇਹ ਕਹਿ ਦਿਓ ਕਿ ਕੋਈ ਜੱਗ ਲਾ ਲੈ, ਕੋਈ ਦਾਨ ਪੁੰਨ ਕਰ ਦੇ। ਮੇਰੇ ਕੋਲੇ ਕਿਸੇ ਨੂੰ ਦੇਣ ਦੇ ਲਈ ਕੁਛ ਨਹੀਂ, ਮੇਰਾ ਤਾਂ ਗੁਜ਼ਰ ਬਸਰ ਹੀ ਬਹੁਤ ਔਖਾ ਚੱਲਦਾ ਹੈ। ਫਕੀਰ ਜੀ ਕਹਿਣ ਲੱਗੇ ਕਿ ਜੇਕਰ ਤੂੰ ਘੜੇ ਤੋਂ ਸਿੱਖਿਆ ਹੈ ਤਾਂ ਸ਼ੁਰੂਆਤ ਵੀ ਘੜੇ ਤੋਂ ਕਰ। ਹਰ ਰੋਜ਼ ਤੂੰ ਕੀ ਕਰਨਾ ਹੈ, ਰਾਹੀਆਂ ਪਾਂਧੀਆਂ ਦੇ ਲਈ, ਰਾਹਗੀਰਾਂ ਦੇ ਲਈ ਇੱਕ ਘੜਾ ਭਰ ਕੇ ਪਾਣੀ ਦਾ ਆਪਣੇ ਦਵਾਰ ਦੇ ਬਾਹਰ ਰੱਖ ਦੇਣਾ ਹੈ, ਆਪਣੇ ਘਰ ਦੇ ਬਾਹਰ ਰੱਖ ਦੇਣਾ ਹੈ। ਕਹਿਣ ਲੱਗਿਆ ਕਿ ਇਹਦੇ ਨਾਲ ਕੀ ਹੋਏਗਾ? ਫਕੀਰ ਜੀ ਕਹਿਣ ਲੱਗੇ ਕਿ ਤੂੰ ਸ਼ੁਰੂਆਤ ਤਾਂ ਕਰ। ਕਹਿੰਦਾ ਕਿ ਮੇਰੇ ਕੋਲੋਂ ਤਾਂ ਕੋਈ ਲੰਘਦਾ ਟੱਪਦਾ ਕਦੇ ਆਵਾਜ਼ ਨਹੀਂ ਮਾਰਦਾ, ਕਿਸੇ ਨੂੰ ਮੇਰੇ ਤੋਂ ਕੋਈ ਮਦਦ ਦੀ ਉਮੀਦ ਨਹੀਂ ਹੁੰਦੀ। ਜੇ ਮੈਂ ਆਪਣੇ ਘਰ ਦੇ ਬਾਹਰ ਕੋਈ ਘੜਾ ਰੱਖ ਵੀ ਦਿਆਂਗਾ ਤਾਂ ਉਹਦੇ ਨਾਲ ਕੀ ਫਰਕ ਪੈ ਜਾਵੇਗਾ? ਫਕੀਰ ਜੀ ਕਹਿਣ ਲੱਗੇ, ਫਰਕ ਜ਼ਰੂਰ ਪਵੇਗਾ, ਤੂੰ ਇਹ ਕੰਮ ਜ਼ਰੂਰ ਕਰ। ਇਸ ਦੇ ਨਾਲ ਹੀ ਜੇ ਪੰਛੀਆਂ ਦੇ ਲਈ ਪਾਣੀ ਦਾ ਕੋਈ ਇੰਤਜ਼ਾਮ ਕਰਦਾ ਹੈ ਤਾਂ ਉਹ ਵੀ ਕਰ ਲਵੀਂ। ਕਹਿਣ ਲੱਗਿਆ, ਜੀ ਠੀਕ ਹੈ, ਜਿਵੇਂ ਤੁਸੀਂ ਕਹੋ। ਹੁਣ ਉਸ ਇਨਸਾਨ ਨੇ ਜਿਹਨੇ ਅੱਜ ਤੱਕ ਜ਼ਿੰਦਗੀ ਦੇ ਵਿੱਚ ਆਪਣੇ ਲਈ ਕੁਝ ਨਹੀਂ ਸੀ ਕੀਤਾ, ਉਸਨੇ ਇਹ ਕੰਮ ਸ਼ੁਰੂ ਕਰ ਦਿੱਤਾ। ਉਸਨੇ ਹਰ ਰੋਜ਼ ਸਵੇਰੇ ਪਾਣੀ ਦਾ ਘੜਾ ਭਰ ਕੇ ਆਪਣੇ ਘਰ ਦੇ ਬਾਹਰ ਵਾਲੇ ਪਾਸੇ ਰੱਖ ਦਿਆ ਕਰਨਾ। ਥੋੜੀ ਦੂਰ ਦਰਖਤਾਂ ਦੀ ਇੱਕ ਝਿੜੀ ਜਿਹੀ ਸੀ, ਕਾਫੀ ਸਾਰੇ ਦਰਖਤ ਲੱਗੇ ਹੋਏ ਸਨ। ਉਸ ਦੇ ਹੇਠਾਂ ਪਾਣੀ ਦੇ ਛੋਟੇ-ਮੋਟੇ ਭਾਂਡੇ ਭਰ ਕੇ ਰੱਖ ਦਿਆ ਕਰਨੇ ਤਾਂ ਕਿ ਕੋਈ ਜਾਨਵਰ, ਕੋਈ ਪੰਛੀ ਉੱਥੋਂ ਪਾਣੀ ਪੀ ਸਕੇ। ਪਹਿਲੇ ਪਹਿਲ ਇਹਨਾਂ ਘੜਿਆਂ ਦੇ ਵਿੱਚੋਂ ਪਾਣੀ ਘੱਟ ਮੁੱਕਦਾ ਸੀ, ਪਰ ਇੱਕ ਹਫ਼ਤੇ ਦੇ ਅੰਤ ਤੱਕ ਇਹ ਘੜਾ ਸ਼ਾਮ ਤੱਕ ਪੂਰਾ ਸਮਾਪਤ ਹੋ ਜਾਂਦਾ ਸੀ। ਗਰਮੀ ਦੇ ਦਿਨ ਸਨ, ਰਾਹੀ ਪਾਂਧੀ ਲੰਘਦੇ ਟੱਪਦੇ ਘੜੇ ਦੇ ਵਿੱਚੋਂ ਪਾਣੀ ਪੀ ਕੇ ਜ਼ਰੂਰ ਜਾਂਦੇ ਸਨ। ਫਰਕ ਉਸ ਨੂੰ ਬੜਾ ਮਹਿਸੂਸ ਹੋਣ ਲੱਗਿਆ। ਉਸ ਨੂੰ ਲੱਗਿਆ ਕਿ ਜਿਵੇਂ ਇਸ ਪਾਣੀ ਨਾਲ ਲੋਕਾਂ ਦੀ ਪਿਆਸ ਨਹੀਂ ਬੁਝਦੀ, ਇਸ ਪਾਣੀ ਨਾਲ ਜਿਵੇਂ ਉਸ ਦੀ ਆਤਮਾ ਤ੍ਰਿਪਤ ਹੋ ਜਾਂਦੀ ਹੈ। ਹਫ਼ਤੇ ਬਾਅਦ ਉਹ ਸੰਤ ਫਕੀਰ ਜੀ ਦੇ ਕੋਲ ਇੱਕ ਵਾਰੀ ਫਿਰ ਤੋਂ ਗਿਆ।
ਫਕੀਰ ਜੀ ਨੂੰ ਜਾ ਕੇ ਦੁਆ ਸਲਾਮ ਕੀਤੀ, ਨਮਸਕਾਰ ਕੀਤਾ ਤੇ ਕਹਿਣ ਲੱਗਿਆ, ਫਕੀਰ ਜੀ, ਮੈਨੂੰ ਬੜਾ ਆਨੰਦ ਆ ਰਿਹਾ ਹੈ। ਮੈਂ ਕਰਦਾ ਤਾਂ ਬੇਸ਼ੱਕ ਕੁਝ ਵੀ ਨਹੀਂ, ਪਰ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਮੈਂ ਮੇਰੇ ਮਨ ਨੂੰ ਸ਼ਾਂਤੀ ਬੜੀ ਮਿਲ ਜਾਂਦੀ ਹੈ, ਮੇਰੀ ਆਤਮਾ ਆਨੰਦਮਈ ਤ੍ਰਿਪਤ ਤਰੀਕੇ ਨਾਲ ਰਹਿੰਦੀ ਹੈ। ਮੈਨੂੰ ਕੁਝ ਹੋਰ ਵੀ ਦੱਸੋ, ਬਸ ਇੱਕ ਗੱਲ ਦਾ ਖਿਆਲ ਰੱਖਿਓ ਕਿ ਮੇਰੇ ਕੋਲੇ ਕੁਝ ਹੈ ਨਹੀਂ। ਫਕੀਰ ਜੀ ਕਹਿਣ ਲੱਗੇ ਕਿ ਕਿੰਨੀਆਂ ਰੋਟੀਆਂ ਖਾਂਦਾ ਹੈ ਭਾਈ ਤੂੰ? ਸਵੇਰੇ ਸ਼ਾਮ ਜਦੋਂ ਖਾਣਾ ਖਾਣਾ ਹੈ ਕਿੰਨੀਆਂ ਰੋਟੀਆਂ ਖਾ ਜਾਂਦਾ ਹੈ? ਕਹਿਣ ਲੱਗਾ, ਜੀ ਕਦੇ ਚਾਰ ਖਾ ਲੈਂਦਾ ਹਾਂ, ਕਦੇ ਪੰਜ ਖਾ ਲੈਂਦਾ ਹਾਂ, ਭੁੱਖ ਦੇ ਉੱਤੇ ਨਿਰਭਰ ਕਰਦਾ ਹੈ। ਕਹਿਣ ਲੱਗੇ ਕਿ ਜਿੰਨੀਆਂ ਵੀ ਪਕਾਉਣਾ ਆ, ਜਿੰਨੀਆਂ ਵੀ ਤੂੰ ਆਪਣੇ ਲਈ ਬਣਾਈਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਰੋਟੀ ਘੱਟ ਖਾਇਆ ਕਰ। ਉਹ ਰੋਟੀ ਜੋ ਹੈ ਉਹ ਵੀ ਤੂੰ ਲੋੜਵੰਦ, ਜਿਸ ਨੂੰ ਕਿਸੇ ਨੂੰ ਮਦਦ ਚਾਹੀਦੀ ਹੈ, ਉਹਦੇ ਨਾਲ ਸਾਂਝੀ ਕਰ। ਜਿਸ ਦਿਨ ਕੋਈ ਮਦਦ ਲੈਣ ਨਹੀਂ ਆਉਂਦਾ, ਉਸ ਦਿਨ ਇਹ ਰੋਟੀ ਜਿਹੜੀ ਹੈ ਇਹ ਵੀ ਪਰਿੰਦਿਆਂ ਨੂੰ ਭੇਟ ਕਰ ਦੇਵੀਂ, ਉਹਨਾਂ ਦੇ ਲਈ ਪਾ ਦੇਵੀਂ। ਕਹਿਣ ਲੱਗਾ, ਜੀ ਠੀਕ ਹੈ। ਫੇਰ ਥੋੜੇ ਦਿਨ ਇਹੀ ਸਿਲਸਿਲਾ ਜਾਰੀ ਰਿਹਾ। ਜਿੱਥੋਂ ਰਾਹੀ ਪਾਂਧੀ ਪਾਣੀ ਪੀਂਦੇ ਹਨ, ਉੱਥੋਂ ਉਹਨਾਂ ਨੂੰ ਕਦੇ ਨਾ ਕਦਾਈ ਖਾਣ ਪੀਣ ਦੀ ਉਮੀਦ ਵੀ ਹੁੰਦੀ ਹੈ। ਹੌਲੀ ਹੌਲੀ ਇਸ ਤੋਂ ਰੋਟੀ ਪਾਣੀ ਲੋਕਾਂ ਨੇ ਮੰਗਣਾ ਸ਼ੁਰੂ ਕਰ ਦਿੱਤਾ। ਪਹਿਲਾਂ ਇਸ ਨੇ ਪਰਿੰਦਿਆਂ ਨੂੰ ਦਿਆ ਕਰਨਾ, ਫਿਰ ਜਦੋਂ ਕੋਈ ਇਸ ਤੋਂ ਕੋਈ ਖਾਣਾ ਖਾਣ ਵਾਲਾ ਆ ਜਾਂਦਾ ਤਾਂ ਉਹਦੇ ਨਾਲ ਇਸ ਨੇ ਬੁਰਕੀ ਸਾਂਝੀ ਕਰਿਆ ਕਰਨੀ, ਉਸ ਨੂੰ ਖਾਣਾ ਜ਼ਰੂਰ ਦਿਆ ਕਰਨਾ ਜਿੰਨੀ ਵੀ ਇਸ ਦੀ ਸਮਰੱਥਾ ਸੀ। ਇਸ ਦੀ ਜ਼ਿੰਦਗੀ ਨੇ ਬੜੀ ਜ਼ਬਰਦਸਤ ਕਰਵਟ ਲਈ। ਇਹਦੇ ਨਾਲ ਇਹਦੇ ਮਨ ਵਿੱਚ ਇੱਕ ਚੰਗੀ ਭਾਵਨਾ ਪੈਦਾ ਹੋ ਗਈ। ਪਰਮਾਤਮਾ ਕਿਸੇ ਵੇਲੇ ਵੀ ਕਿਸੇ ਨੂੰ ਵੀ ਨਾਮ ਦੀ ਚੇਟਕ, ਦਾਨ ਦੀ ਚੇਟਕ ਲਾ ਸਕਦਾ ਹੈ। ਇਹਦੇ ਮਨ ਦੇ ਵਿੱਚ ਇਹ ਚੇਟਕ ਲੱਗ ਗਈ। ਹੁਣ ਇਸ ਨੂੰ ਜ਼ਿੰਦਗੀ ਆਪਣੀ ਦੇ ਵਿੱਚ ਇੱਕ ਮਕਸਦ ਦੱਸਣ ਲੱਗ ਪਿਆ ਸੀ ਕਿ ਮੈਂ ਲੋਕਾਂ ਦੀ ਮਦਦ ਕਰਨੀ ਹੈ, ਲੋਕਾਂ ਦੀ ਮਦਦ ਵੱਧ ਤੋਂ ਵੱਧ ਕਰਨੀ ਹੈ। ਇਸ ਕਰਕੇ ਇਸ ਨੇ ਆਪਣੀ ਮਿਹਨਤ ਕਰਨ ਦਾ ਤਰੀਕਾ ਬਦਲਿਆ। ਜਦੋਂ ਬੰਦੇ ਦੇ ਕੋਲ ਕੁਝ ਹੋਏਗਾ, ਦਾਨ ਵੀ ਤਾਂ ਉਦੋਂ ਹੀ ਕਰ ਸਕਦਾ ਹੈ। ਹੁਣ ਇਸ ਨੂੰ ਸਾਹਮਣੇ ਇੱਕ ਟੀਚਾ ਦਿਖਣ ਲੱਗ ਪਿਆ। ਬੇਸ਼ੱਕ ਸੰਤ ਫਕੀਰ ਜੀ ਨੇ ਇੱਕ ਤਰੀਕੇ ਨਾਲ ਇਸ ਤੋਂ ਕੰਮ ਲੈਣਾ ਸ਼ੁਰੂ ਕੀਤਾ ਸੀ, ਤਾਂ ਇਹ ਗੱਲ ਆਪਾਂ ਨੂੰ ਵੀ ਸਮਝ ਲੈਣੀ ਚਾਹੀਦੀ ਹੈ। ਬਾਬਾ ਜੀ ਕਹਿੰਦੇ ਕਿ ਜਦੋਂ ਆਪਾਂ ਲੋਕਾਂ ਦੀ ਮਦਦ ਕਰਦੇ ਹਾਂ, ਲੋਕਾਂ ਦੀ ਮਦਦ ਕਰਨ ਦੇ ਲਈ ਸਾਨੂੰ ਆਪ ਨੂੰ ਖੁਦ ਨੂੰ ਇਸ ਚੀਜ਼ ਦਾ ਅਹਿਸਾਸ ਹੁੰਦਾ ਕਿ ਅਸੀਂ ਆਪ ਸਮਰੱਥ ਹੋਈਏ। ਪਰਮਾਤਮਾ ਇੱਕ ਚੀਜ਼ ਦਾ ਬੜਾ ਖਿਆਲ ਰੱਖਦਾ ਹੈ, ਜੋ ਦੂਜਿਆਂ ਦੀ ਮਦਦ ਕਰਦਾ ਹੈ ਨਾ, ਪਰਮਾਤਮਾ ਉਸ ਨੂੰ ਦੁੱਗਣਾ ਚੌਗਣਾ ਦਿੰਦਾ ਹੈ, ਕਿਉਂਕਿ ਪਰਮਾਤਮਾ ਨੂੰ ਪਤਾ ਹੈ ਜੇ ਮੈਂ ਇਸ ਨੂੰ ਦੇ ਰਿਹਾ ਤਾਂ ਇਹਦੇ ਜ਼ਰੀਏ ਅੱਗੇ ਹੋਰ ਕਈ ਸਾਰੇ ਲੋਕਾਂ ਨੂੰ ਕੋਈ ਨਾ ਕੋਈ ਸ਼ੈ ਮਿਲਦੀ ਹੈ। ਇਸ ਨੇ ਲੋੜਵੰਦ ਗਰੀਬ ਦੀ ਹਮੇਸ਼ਾ ਮਦਦ ਕਰਨੀ ਹੁੰਦੀ ਹੈ। ਇਸ ਕਰਕੇ ਸਾਨੂੰ ਪਰਮਾਤਮਾ ਨੇ ਅੱਜ ਜੋ ਕੁਝ ਵੀ ਦਿੱਤਾ ਹੈ, ਅਸੀਂ ਆਪਣੀ ਸਮਰੱਥਾ ਦੇ ਮੁਤਾਬਕ ਦਾਨ ਪੁੰਨ ਦੀ ਭਾਵਨਾ ਜ਼ਰੂਰ ਰੱਖੀਏ, ਕਿਉਂਕਿ ਉਹ ਦਾਨ ਪੁੰਨ ਬੇਸ਼ੱਕ ਆਪਾਂ ਲੋਕਾਂ ਦੇ ਵਿੱਚ ਕਰ ਰਹੇ ਹਾਂ, ਪਰ ਇੱਕ ਚੀਜ਼ ਸਮਝੀਏ ਕਿ ਪਰਮਾਤਮਾ ਦਾ ਹੁਕਮ ਹੈ, ਪਰਮਾਤਮਾ ਦਾ ਆਦੇਸ਼ ਹੈ। ਤੇ ਸਭ ਤੋਂ ਮਹੱਤਵਪੂਰਨ ਗੱਲ, ਜੇਕਰ ਆਪਾਂ ਦਾਨ ਕਰ ਰਹੇ ਹਾਂ, ਪੁੰਨ ਕਰ ਰਹੇ ਹਾਂ, ਪਰਮਾਤਮਾ ਨੇ ਪ੍ਰਸੰਨ ਹੋ ਕੇ ਸਾਨੂੰ ਇਹਦੇ ਬਦਲੇ ਦੇ ਵਿੱਚ ਬਹੁਤ ਕੁਝ ਦੇਣਾ ਹੈ। ਇਸ ਲੋਕ ਦੇ ਵਿੱਚ ਵੀ ਦੇਣਾ ਹੈ, ਪਰਲੋਕ ਦੇ ਵਿੱਚ ਵੀ ਦੇਣਾ ਹੈ। ਇਹ ਇੱਕ ਬਹੁਤ ਬਿਹਤਰ ਤਰੀਕਾ ਹੈ ਕਿ ਅਸੀਂ ਜਾਨਵਰਾਂ ਪਰਿੰਦਿਆਂ ਨੂੰ ਵੀ ਜੋ ਕੁਝ ਸਾਡੇ ਕੋਲ ਹੈ ਉਸ ਦੀ ਸਮਰੱਥਾ ਮੁਤਾਬਕ ਪਾਈਏ, ਰਾਹੀਆਂ ਪਾਂਧੀਆਂ ਲੋੜਵੰਦਾਂ ਰਾਹਗੀਰਾਂ ਦੀ ਵੀ ਮਦਦ ਕਰੀਏ। ਜਦੋਂ ਅਸੀਂ ਕਿਸੇ ਨੂੰ ਦੇਖਦੇ ਹਾਂ ਕਿਸੇ ਨੂੰ ਕੋਈ ਮਜਬੂਰੀ ਹੈ, ਕਿਸੇ ਨੂੰ ਕੋਈ ਲੋੜ ਹੈ, ਤਾਂ ਅਜਿਹੇ ਦੇ ਵਿੱਚ ਭੱਜ ਕੇ ਅੱਗੇ ਆਈਏ, ਆਪਣੇ ਆਪ ਨੂੰ ਕਦੇ ਲੁਕਾਈਏ ਨਾ। ਜੋ ਕੁਝ ਮਦਦ ਆਪਣੇ ਕੋਲੋਂ ਹੋ ਸਕਦੀ ਹੈ ਉਹ ਮਦਦ ਹਮੇਸ਼ਾ ਕਰਨੀ ਚਾਹੀਦੀ ਹੈ, ਕਿਉਂਕਿ ਪਰਮਾਤਮਾ ਮਦਦ ਕਰਨ ਵਾਲੇ ਦੀ ਮਦਦ ਜ਼ਰੂਰ ਕਰਦੇ ਹਨ।